ਖਿਲਾਰੇ।
ਧਿਆਨ ਲੋਕੋ।
ਹਾਂਜੀ ਭਾਈ ਸਾਹਿਬ, ਲੈ ਗਏ ਸੇਵਾ ਕਰਨ।
ਇਹ ਲੁੱਟ ਗਈ ਹੈ ਦੇਵ, ਸਾਰੀ ਗੱਲ ਦੱਸ।
ਗਰਮਾ।
ਪੁੱਤ ਆਂਦੇ ਦਾ, ਕਹਿੰਦੇ ਪੁੱਤ ਆਂਦੇ ਦਾ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। YouTube ਦੀ ਅੱਜ ਦੀ ਨਵੀਂ ਵੀਡੀਓ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਤਰੀਕ 19 ਜਨਵਰੀ ਸਾਲ 2024, ਸ਼ੁੱਕਰਵਾਰ ਦਾ ਦਿਨ ਹੈ। ਇਸ ਸਮੇਂ 2 ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਆਪਣੇ ਘਰ ਖੜ੍ਹੇ, ਜਿੱਥੇ ਆਪਣਾ ਨਵਾਂ ਮਕਾਨ ਬਣ ਰਿਹਾ ਹੈ, ਕੰਮ ਚੱਲ ਰਿਹਾ ਹੈ। ਤੇ ਇੱਕ ਗੱਲ ਹੋਰ ਹੈ, ਅੱਜ ਆਪਣੇ ਪਿੰਡ ਦੇ ਵਿੱਚ ਪੁਆਂਧੀ ਅਖਾੜਾ ਲੱਗਣ ਜਾ ਰਿਹਾ ਹੈ। ਤੇ ਕਿਉਂਕਿ ਜਿਹੜਾ ਆਪਣਾ ਏਰੀਆ ਹੈਗਾ ਮੋਹਾਲੀ, ਰਾਜਪੁਰਾ, ਜੀਰਕਪੁਰ, ਬਨੂੜ ਜਾਂ ਚੰਡੀਗੜ੍ਹ ਦੇ ਆਸ-ਪਾਸ, ਮੋਹਾਲੀ ਦੇ ਨੇੜੇ ਤੇੜੇ ਜਿੰਨੇ ਵੀ ਪਿੰਡ ਹੈ, ਸਾਰਾ ਇਹ ਏਰੀਆ ਪੁਆਂਧ ਏਰੀਆ ਹੈ। ਜਿਵੇਂ ਤੁਸੀਂ ਮਾਝਾ, ਦੁਆਬਾ, ਮਾਲਵਾ ਏਰੀਆ ਦਾ ਨਾਮ ਸੁਣਿਆ ਹੋਊਗਾ, ਉਸ ਤਰ੍ਹਾਂ ਹੀ ਇੱਕ ਏਰੀਆ ਹੈ ਪੁਆਂਧ ਏਰੀਆ। ਤੇ ਇੱਥੇ ਦੀ ਜਿਹੜੀ ਬੋਲੀ ਹੈ, ਉੱਥੇ ਦੀ ਸਾਰੀ ਬੋਲੀ ਪੁਆਂਧੀ ਬੋਲੀ ਹੈ। ਤੇ ਉਸ ਸਮੇਂ ਪੁਰਾਣੇ ਜਿਹੜੇ ਲੋਕ ਸੀਗੇ, ਪਿੰਡਾਂ ਦੇ ਵਿੱਚ ਰਹਿੰਦੇ ਸੀਗੇ, ਤਾਂ ਉਹ ਕਿਸ ਤਰੀਕੇ ਨਾਲ ਆਪਣਾ ਮਨੋਰੰਜਨ ਕਰਦੇ ਸੀਗੇ, ਤਾਂ ਪੁਆਂਧੀ ਬੋਲੀ ਹੋਣ ਕਰਕੇ ਜਿਹੜਾ ਅਖਾੜਾ ਲੱਗਦਾ ਸੀਗਾ, ਉਹਨੂੰ ਪੁਆਂਧੀ ਅਖਾੜਾ ਕਿਹਾ ਜਾਂਦਾ ਹੈ। ਤਾਂ ਲਾਗ ਨੇੜੇ ਪਿੰਡਾਂ ਦੇ ਵਿੱਚ ਕੋਈ ਨਾ ਕੋਈ ਕਲਾਕਾਰ ਹੁੰਦਾ ਸੀਗਾ, ਉਹਦੀਆਂ ਗੱਲਾਂ ਬਾਤਾਂ ਸੁਣਦੇ ਸੀਗੇ, ਸਾਖੀਆਂ ਸੁਣਦੇ ਸੀ, ਗੀਤ ਸੁਣਦੇ ਸੀ। ਤੇ ਉਸ ਤਰ੍ਹਾਂ ਦਾ ਮਾਹੌਲ ਜਿਹੜਾ ਆਪਣਾ ਅੱਜ ਇੱਥੇ ਪਿੰਡ 'ਚ ਪੁਆਂਧੀ ਅਖਾੜਾ ਲੱਗਣਾ ਹੈ। ਤੇ ਆਪਾਂ ਦੇਖਦੇ ਜਾ ਕੇ ਉਸ ਸਮੇਂ ਦੀ ਗੱਲਾਂ ਬਾਤਾਂ ਸੁਣਦੇ ਹਾਂ। ਤੇ ਉਸ ਸਮੇਂ ਲੋਕਾਂ ਦਾ ਮਨੋਰੰਜਨ ਦਾ ਜੋ ਸਾਧਨ ਸੀਗਾ, ਉਹ ਇਹੀ ਸੀਗਾ ਪੁਆਂਧੀ ਅਖਾੜੇ ਦੇ ਵਿੱਚ ਨਾ, ਕਿਉਂਕਿ ਉਸ ਸਮੇਂ ਨਾ ਟੀਵੀ ਹੁੰਦੇ ਸੀ, ਨਾ ਮੋਬਾਈਲ, ਤੇ ਮਨੋਰੰਜਨ ਦਾ ਇੱਕੋ ਇੱਕ ਸਾਧਨ ਸੀ। ਤੇ ਹੁਣ ਆਪਾਂ ਉੱਥੇ ਚੱਲਦੇ ਹਾਂ, ਉੱਥੇ ਜੋ ਵੀ ਹੈ ਉਹਨਾਂ ਦੀ ਗੱਲਬਾਤ, ਜੋ ਮਾਹੌਲ, ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਉਹਨੇ ਸੋਚਿਆ ਬਹੁਤ ਲੇਟ ਹੋ ਗਿਆ। ਪੌਣ ਦਾ ਪੁੱਤਰ ਦਾ ਜੀ ਭੀਮ। ਤਾਂ ਹਵਾ ਮੈਂ ਮਿਲ ਗਿਆ ਭੀਮ ਦਾ।
ਹਮਾਰੇ ਬੰਦੇ ਖੜੇ ਬਾਈ ਤੇਰੇ।
ਲੰਬੇ ਲੰਬੇ ਕਦਮ ਭਰਦਾ ਜਾ ਰਿਹਾ।
ਨਾ ਠੀਕ ਹੈ, ਠੀਕ ਹੈ। ਜਰਨਲ ਬਣਾਈ।
ਮਾਰੀ
ਪਹੁੰਚ ਗਏ ਅਖਾੜੇ 'ਚ?
ਹਾਂ, ਪਹੁੰਚ ਗਏ।
ਕਿ ਭੀਮ ਕੇ ਪਾਸ ਗਦਾ ਸੀ। ਤਾਂ
ਅੱਗੇ ਹੋ ਕੇ ਬਣਾਈ, ਅੱਗੇ ਜਾਓ।
ਵੀ ਚੱਲ ਦੇਖ ਤਾਂ ਲਿਆ ਵੀ ਸਾਧ ਜਾ
ਥੋੜ੍ਹੇ ਅੱਗੇ ਜਾਓ ਜੀ।
ਕੋਈ ਨਹੀਂ, ਕੋਈ ਨਹੀਂ।
ਤਾਂ ਸੰਗਤ ਜੀ ਨੇ ਹੱਥ ਪਾ ਲਿਆ ਹੜੰਬੀ ਪਰ, ਦੋਵਾਂ ਕਾ ਮੱਲ ਯੁੱਧ ਲੱਗ ਗਿਆ ਹੁਣ। ਜੇ ਤਲਾ ਦੱਬ ਲਿਆ, ਹੜੰਬਾ ਕਹਿਣ ਲੱਗੀ ਵੀ ਛੱਡ ਦੇ, ਇਹ ਤਾਂ ਮੇਰਾ ਭਾਈ ਹੈ, ਇਹਨੂੰ ਛੱਡ ਦੇ। ਲੈ ਜੀ, ਜਦ ਦੋਵਾਂ ਕਾ ਯੁੱਧ ਹੋ ਰਿਹਾ, ਉਹਨਾਂ ਕੀ ਮਾਤਾ ਕੀ ਵੀ ਅੱਖ ਖੁੱਲ ਗਈ।
ਖਿਲਾਰੇ।
ਜਾਂਦੇ ਲੈ ਜੀ, ਭੀਮ ਜਦ ਨਹਾਣ ਧੋਣ ਲੱਗਿਆ, ਸਰੋਵਰ ਦਾ ਪਾਣੀ ਤਾਲ ਕਾ ਬਾਹਰ ਕੱਢ ਦਿਆ। ਤਾਂ ਜਦ ਮਾਲੀ ਨੇ ਭੀਮ ਦੇਖਿਆ ਨਾ, ਮਾਲੀ ਭੀਮ ਨੂੰ ਦੇਖ ਕੇ ਡਰ ਗਿਆ। ਆਹਾ ਹਾ, ਮਾਲੀ ਕਹਿਣ ਲੱਗਿਆ ਵੀ ਲੋਕ ਤਾਂ ਕਹਾ ਰਾਤ ਨੂੰ ਬੁਲਾਇਆ ਵਾ, ਤਾਂ ਦਿਨ ਵਿੱਚ ਵੜ ਗਈ ਬਾਗ ਮਾ ਕੇ। ਮਾਲੀ ਇਹ ਕੱਦ ਬਾਤ ਬਹੁਤ ਦੱਸਿਆ ਸੰਗਤ ਜੀ। ਤਾਂ ਸੰਗਤ ਜੀ ਇੱਧਰ ਲੱਗ ਆਰਤੀ ਸੰਗਾਰ
ਕਰੋ ਚੱਲੀ ਮਟਿਆਰ।
ਲਾ ਕੇ ਆਰਤੀ ਸੰਗਾਰ
ਕਰੋ ਚੱਲੀ ਮਟਿਆਰ।
ਓ ਹੁਣ ਭੀਮ ਦੇ ਸੋਹਣੀ ਦੇਵ ਲੋਕ ਓ ਚਾਰ
ਵਾਲੀ ਹੋਣੀ। ਨਹੀਂ ਨਖਰੇ ਦਾ ਮੁੱਲ।
ਓ ਜਵਾਨੀ ਫਿਰੇ ਡੁੱਲ ਡੁੱਲ ਪੈਂਦੇ ਚਮਕਾਰ ਦੀ।
ਉਹ ਕਹਿੰਦੇ ਚਮਤਕਾਰ ਦੀ।
ਚੜ੍ਹਦੀ ਜਵਾਨੀ ਪਈ
ਠਾਠਾਂ ਮਾਰਦੀ।
ਲੋ ਜੀ ਬੈਠੋ, ਕੁਰਸੀਆਂ ਡਾ ਲਓ।
ਚੜੀ
ਜਿਵੇਂ ਇੰਦਰ ਦੀ ਪਰੀ ਹੂਰ ਸੰਸਾਰ ਦੀ।
ਉਹ ਹੂਰ ਸੰਸਾਰ ਦੀ।
ਚੜ੍ਹਦੀ ਜਵਾਨੀ ਪਈ
ਠਾਠਾਂ ਮਾਰਦੀ।
ਸੱਚ ਕੇ ਵਚਨ ਕਿਹਾ ਜੱਟ ਦੇਖ ਕੇ ਦਰੌਪਦੀ ਨੂੰ ਪੰਛੀ ਵਗ ਕੇ ਸਲਾਮ
ਕਰਦੇ ਉਹ ਦੇਖ ਕੇ ਦਰੋਪਦੀ ਨੂੰ। ਪੰਛੀ ਬਾਗ ਕੇ ਸਲਾਮ ਕਰਦੇ ਉਹ ਦੇਖ ਕੇ ਦਰੋਪਦੀ ਨੂੰ। ਪੰਛੀ ਬਾਗ ਕੇ ਸਲਾਮ ਕਰਦੇ ਉਹ ਦੇਖ ਕੇ ਦਰੋਪਦੀ ਨੂੰ।
ਬਈ ਇਹ ਕੰਮ ਸੌਖਾ ਨਹੀਂ ਹੈਗਾ, ਜ਼ੋਰ ਲੱਗਦਾ ਕਿ ਨਹੀਂ?
ਸਿਖਰ ਦੁਪਹਿਰਾ ਤਾਂ ਸੰਗਤ ਜੀ ਗੈਲ ਸਖੀਆਂ ਸਹੇਲੀਆਂ ਨਹਾਣੇ ਵਾਸਤੇ ਤਿਆਰ ਹੋ ਗਈਆਂ ਕੁੜੀਆਂ ਗੈਲ। ਤਾਂ ਦ੍ਰੋਪਦੀ ਨੇ ਆਪਣਾ ਨੌ ਲੱਖਾ ਹਾਰ ਗਲ ਮਾ ਦੇ ਕੱਢ ਕੇ ਇਸ ਤਰ੍ਹਾਂ ਰੱਖ ਲਿਆ। ਤਾਂ ਤਾਲ ਮਾ ਨਹਾਣ ਲੱਗੀਆਂ, ਕਿਆ ਕਿਹਾ? ਕਹਾ ਇਕੱਠੀਆਂ ਹੋ ਕੇ ਤਾਲ ਮਾ ਨਹਾਉਂਦੀਆਂ ਹੈ, ਕੋਲ ਆ ਗਈਆਂ ਦ੍ਰੋਪਦੀ ਰਕਾਨ ਦੇ ਜੀ। ਆਈ ਇੱਲ ਚੱਕ ਕੇ ਹਾਰ ਲੈ ਗਈ, ਨਾਲੇ ਉੱਡ ਗਈ ਹੈ ਵਿੱਚ ਸਮਾਨ ਦੇ ਜੀ। ਨਹਾ ਧੋ ਕੇ ਤਾਲ ਤੇ ਜਦ ਬਾਹਰ ਆਈਆਂ, ਕੱਪੜੇ ਪਾਉਂਦੀ ਹੈ ਨਾਲ ਧਿਆਨ ਦੇ ਜੀ। ਉਹ ਆਸਾਰਾਮ ਕਹਿੰਦਾ, ਕੌਣ ਮਖੌਲ ਕਰਦੀ? ਦ੍ਰੋਪਦੀ ਬੋਲੀ ਹੈ ਨਾਲ ਜ਼ੁਬਾਨ ਦੇ। ਦ੍ਰੋਪਦੀ ਕਹਿਣ ਲੱਗੀ ਕੁੜੀਆਂ ਨੂੰ, ਕਹਾ ਭਰ ਕੇ ਨੀਂਦ ਨਾ ਸੋਇਆ, ਕੌਣ ਹੈ ਮਖੌਲ ਕਰਦੀ? ਉਹ ਕਿਹੜੀ ਸਖੀ ਨੇ ਹਾਰ ਲਕੋਇਆ? ਤਾਂ ਕਿਹੜੀ ਸਖੀ ਨੇ ਹਾਰ ਲਕੋਇਆ? ਦ੍ਰੋਪਦੀ ਕੁੜੀਆਂ ਨੂੰ ਕਹਿ ਰਹੀ ਹੈ, ਇਹ ਭੈਣੇ ਮੈਨੂੰ ਦੱਸੋ, ਥਾਰੇ ਮਦੇ ਕਿਹੜੀ ਜਣੀ ਨੇ ਮੇਰੇ ਮਦੇ ਹਾਰ ਲਕੋਇਆ ਮੇਰਾ? ਤਾਂ ਆਪਣੀ ਸਖੀ ਸਹੇਲੀਆਂ ਪਰ ਸ਼ੱਕ ਜਾ ਰਿਹਾ ਕੁੜੀਆਂ ਕਾ, ਨਾ ਦ੍ਰੋਪਦੀ ਕਾ, ਕੁੜੀਆਂ ਪਰ। ਬੋਲਾ ਤੇਰਾ ਮਾਰੀ ਬਾਤ ਨਾ ਰਾਣੀਏ ਝੂਠ ਜਾਣੀ। ਆਸਾਰਾਮ ਕਹਿੰਦਾ, ਚੋਰ ਨੂੰ ਟੋਲੋ ਛੇਤੀ, ਹਮੇਂ ਲੈ ਕੇ ਛੱਡੂੰ ਉਸਕੀ ਜਿੰਦਗਾਨੀ। ਕੋਈ ਪੀ ਲੋ ਚਾਹ। ਦੇਖਿਆ, ਚੋਰ ਹੈ ਤਾਂ ਆਪਣੇ ਬਾਗ ਵਿੱਚ ਸੀ, ਪਾਣੀ ਵੀ ਤਾਲ ਕਾ ਸਾਰਾ ਬਾਹਰ ਕੱਢਿਆ ਪਿਆ। ਕਹਾ ਮੋੜ ਮੋੜ ਬਿਆਨ ਸਮਝਾਵੇ।
ਓ ਜੇ ਬੋਲਿਆ ਖਬਰਦਾਰ ਮੇਰਾ ਚੱਕ ਲਿਆ ਹਾਰ। ਜੇ ਬੋਲਿਆ ਖਬਰਦਾਰ ਮੇਰਾ ਚੱਕ ਲਿਆ ਹਾਰ। ਗੋਤੇ ਤਾਲ ਵਿੱਚ ਮਾਰ ਪਾਣੀ ਮੰਗਲ ਆਇਆ ਜੀ।
ਪਾਣੀ ਮੰਗਲ ਆਇਆ ਜੀ।
ਨਦੀ ਦਾ ਤੂੰ ਹਾਰ
ਚੱਕ ਕੇ ਲਿਆਇਆ ਜੀ।
ਭੀਮ ਸੁਣ ਕੇ ਹੋ ਗਿਆ ਡੋਲ,
ਮੈਂ ਇੰਨਾ ਨਾ ਕਠੋਰ।
ਭੀਮ ਸੁਣ ਕੇ ਹੋ ਗਿਆ ਡੋਲ,
ਮੈਂ ਇੰਨਾ ਨਾ ਕਠੋਰ।
ਓ ਚੱਲ ਭਾਈਆਂ ਦੇ ਕੋਲ, ਉੱਥੇ ਮੇਰੀ ਮਾਈ ਜੀ।
ਓਏ ਉੱਥੇ ਮੇਰੀ ਮਾਈ ਜੀ।
ਘੂਮਦਾ ਤੂੰ ਲਾਉਂਦੀ
ਰਾਜੇ ਦੀ ਕਹਾਈ ਜੀ।
ਕਹੇ ਆਸਾ ਰਾਮ ਜੀ।
ਓ ਕਹੇ ਆਸਾ ਰਾਮ ਜੀ।
ਆ ਲੋ ਬਈ, ਦੇਖੋ ਪੁਆਂਧੀ ਅਖਾੜਾ, ਪੁਆਂਧੀ ਲੋਕ ਕਿਵੇਂ ਮਨੋਰੰਜਨ ਕਰਦੇ ਆ। ਪੁਆਂਧੀ ਅਖਾੜਾ ਦੇਖੋ।
ਓ ਪੈ ਗਿਆ ਜਿੰਦ ਨੂੰ ਰਾਸਾ, ਸਿਖਰ ਦੁਪਹਿਰੇ ਮਾਂ, ਤੇਰੇ ਪੁੱਤ ਨੇ ਮਾਰਿਆ
ਡਾਕਾ ਸਿਖਰ ਦੁਪਹਿਰੇ ਮਾਂ, ਤੇਰੇ ਪੁੱਤ ਨੇ ਮਾਰਿਆ ਡਾਕਾ ਸਿਖਰ ਦੁਪਹਿਰੇ ਮਾਂ। ਤੇਰੇ ਪੁੱਤ ਨੇ ਮਾਰਿਆ ਡਾਕਾ ਸਿਖਰ ਦੁਪਹਿਰੇ ਮਾਂ। ਤੇਰੇ ਪੁੱਤ ਨੇ ਮਾਰਿਆ
ਡਾਕਾ ਸਿਖਰ ਦੁਪਹਿਰੇ ਮਾਂ।
ਹਾਂਜੀ ਭਾਈ ਸਾਹਿਬ, ਲੱਗੇ ਵੇ ਸੇਵਾ ਕਰਨ।
ਇਹ ਲੁੱਟ ਗਈ।
ਠੀਕ ਹੈ, ਠੀਕ ਹੈ।
ਸਮਾਨ ਲੁੱਟੋ ਹੈ ਦੇ ਸਾਰੀ ਗੱਲ ਦੱਸ।
ਗਰਮਾ ਗਰਮ ਪਕੌੜੇ।
ਧਰਮ ਪੁੱਤ ਨੇ ਸੁਣੀ ਬਿਆਨ। ਆਸਾ ਰਾਮ ਕਹਿੰਦਾ, ਅਰਜਨ ਸੂਰਮੇ ਨੇ ਜਦੀ ਚੱਕ ਲਿਆ ਧਰਮ ਬਾਣ।
ਰਾਜੂ।
ਦ੍ਰੌਪਦੀ ਦੇ ਹੋਈ ਦਿਆਲ ਪਾਉਂਦੀ ਪਿਆਰ ਵਾਲੇ ਚਾਲ। ਦ੍ਰੌਪਦੀ ਦੇਖ ਹੋਈ ਦਿਆਲ ਪਾਉਂਦੀ ਪਿਆਰ ਵਾਲੇ ਚਾਲ। ਬੋਲੀ ਕੁੰਤੀ ਦੇ ਨਾਲ ਰਾਜ ਇੱਕ ਵਾਰੀ ਜੀ। ਤੁਸੀਂ ਮੈਂ ਖੱਬੀ ਖਾਨ ਜਾਣੇ ਪਾਏ
ਸਾਧੂਆਂ ਦੇ ਬਾਣੇ।
ਤੁਸੀਂ ਮੈਂ ਖੱਬੀ ਖਾਨ ਜਾਣੇ
ਪਾਏ ਸਾਧੂਆਂ ਦੇ ਬਾਣੇ।
ਹਰ ਰਾਮ ਬਗੇ ਪਾਣੇ ਕਲਪਦੀ ਐ ਨਾਰੀ ਜੀ।
ਕਲਪਦੀ ਐ ਨਾਰੀ ਜੀ।
ਪੁੱਤੇ ਮਾਏ ਤੇਰੇ ਬਹੁਤ
ਬਲਾਕਾਰੀ ਜੀ।
ਲੋ ਬਾਈ, ਪਕੌੜੇ ਆ ਗਏ ਹੁਣ, ਪਕੌੜੇ ਗਰਮਾ ਗਰਮ ਪਕੌੜੇ। ਚੱਕ ਬਈ ਪਕੌੜੇ, ਚੱਕ ਬਈ ਸਰਨੇ ਪਕੌੜੇ।
ਆੜੀ ਦਾ ਮਸਤ ਹੋ ਜਾਂਦਾ ਯਾਰ, ਬੰਦਾ ਘੈਂਟ ਦਾ ਯਾਰ, ਲੈ ਕੇ ਆਣਾ ਤਾਂ ਮੈਨੂੰ ਪਤਾ ਨਹੀਂ ਲੱਗਿਆ ਕਿੱਧਰ ਆ।
ਆਂਡੀ ਚਾਚੇ ਨੂੰ ਕੀ ਦੱਸਿਆ?
ਯਾਰ ਮੇਰੇ ਕੋਲ ਮੈਨੂੰ ਮਿਲਿਆ ਨਹੀਂ ਉਹ।
ਆਂਡੀ ਚਾਚੇ ਨੂੰ ਇਹਨੇ ਦੱਸਿਆ ਨਹੀਂ ਮੈਂ ਤੈਨੂੰ
ਯਾਰ, ਉਹ ਵੀ ਆਤਮਾ ਖੁਸ਼ ਹੋ
ਕਿਹਨੂੰ ਲੈਣਾ ਤਾਂ ਕਿਹਨੂੰ? ਕਿਹਨੂੰ ਲੈਣਾ ਤਾਂ ਕਿਹਨੂੰ?
ਆਂਡੀ ਚਾਚੇ ਨੂੰ।
ਆੜੀ ਚਾਚੇ ਨੂੰ।
ਮੇਰੇ ਪਿੰਡ ਕੇ ਲਾਗੇ ਧੀਰਪੁਰ ਬਜਵਾੜੀ 27 ਤਰੀਕ, 27 ਤਰੀਕ ਨੂੰ ਬਜਵਾੜੀ, 28 ਆ ਕੜੂਆਂ, 28 ਤਰੀਕ ਨੂੰ ਕੜੂਆਂ।
ਹੋਰ ਕਿਆ, ਉਰਲੀ ਪਰਲੀ ਸੁਣਨੇ ਨੂੰ ਬੈਠੇ ਆ।
ਲਾ ਵੀ ਦੋ ਭਾਈ ਦੇ, ਇੱਕ ਤਾਂ ਵਿਚਾਰਾ ਹੁਣ ਬਾਹਰ ਦਾ ਮਾਤਰ ਦਾ, ਇੱਕ ਵਿਚਾਰਾ ਬਾਹਰ ਅੰਦਰ ਜਾਏਗਾ ਤਾਂ ਬਾਹਰ ਦਾ ਕੰਮ ਕਰਿਆ ਤਾਂ ਉਹ ਵੀ ਹਰੇਕ ਵਾਰੀ ਹੁੰਦਾ ਹੈ। ਉਹ ਕਿਸੇ ਨੇ ਚੱਕ ਲਿਆ ਬਈ, ਲਓ ਬੋਲਦਾ ਵੀ ਪੂਛਾ ਪੱਟੀ ਹਰ ਰੋਜ਼ ਤੇਰਾ ਭਾਈ ਕਦੀ ਕਿਸੇ ਸ਼ਹਿਰ ਮਾ ਕਦੀ ਕਿਤੇ ਮੌਜ ਮੈਸ਼ ਕਰ ਰਿਹਾ। ਸਾਨੂੰ ਪਤਾ ਬਈ ਜੈਕ ਭਰੀ ਵੀ ਗੱਡੀ ਚੱਕ ਰਿਹਾ। ਜੈਕ ਮਾ ਬੜੀ ਤਾਕਤ ਹੈ, ਇਹੋ ਹੀ ਕੰਮ ਆਦਮੀ ਕਾ ਉਸਕਾ ਬਈ ਚੱਕ ਲਿਆ ਕਿਸੇ ਨੇ, ਉਹ ਚੱਕਿਆ ਵਾ। ਉਹ ਭਾਈ ਨੇ ਕਿਹਾ ਵੀ ਭਾਈ ਹਲ ਜੋੜਨਾ।
ਨਹੀਂ।
ਕਹਾ ਵੀ ਬੋਲਦਾ ਨਹੀਂ ਵੀ ਮੈਂ ਨਹੀਂ ਜੋੜਦਾ। ਉਹ ਕਹਾ ਕਿ ਆਵਾ ਸਮਝ ਗਿਆ।
ਉਹ ਸਮਝਦਾਰ ਤਾਂ ਵੀ ਇਹਦਾ ਕਿਸੇ ਨੇ ਚੱਕ ਲਿਆ ਬਈ, ਚੱਲ ਕੋਈ ਨਾ, ਕਹਾ ਕਹਾ ਮੈਂ ਜੋੜਾ ਵੀ ਬੀਜ ਲਿਆਉਣਾ ਹੈ।
ਕੱਟ ਕਰਿਆ ਮਲਾ ਮੈਂ ਕੱਟ ਕਰਦੇ ਅੰਕਲ ਬਾਹ।
ਕਹਾ ਜੀ ਮੈਂ ਇੱਕ ਬੁੜੀ ਕੋਲ ਗਿਆ ਤਾਂ ਬੁੜੀ ਨੇ ਚਾਦਰ ਵੀ ਲੈ ਲਈ, ਪੈਸੇ ਵੀ ਲੈ ਲਏ। ਕੋਈ ਉਰਲੀ ਪਰਲੀ ਸੁਣਾ, ਫਿਰ ਸੁਣਾ ਦਿੰਦਾ ਤੂੰ ਜਿਹੜੇ ਮੈਂ ਤੈਨੂੰ ਕਿਹਾ ਤਾਂ ਵੀ ਤੂੰ ਤੇਰਾ ਭਾਈ ਮਹਿਸ਼ ਕਰ ਰਿਹਾ ਵੀ ਤੂੰ ਹਲ ਬਾਹਰ ਹਾਂ ਉਸ ਤੇ ਸੁਣਦਾ ਪਹਿਲਾਂ ਉਰਲੀ ਪਰਲੀ ਦਾ ਜਵਾਬ ਸੁਣਦਾ ਉੱਤੇ। ਚੱਲ ਜੀ ਠੰਡਾ ਜਿਹਾ ਹੋ ਗਿਆ ਮਾੜਾ ਮੋਟਾ, ਉਹ ਕਹਾ ਚੱਲ ਕੋਈ ਬਾਤ ਨਹੀਂ, ਤੂੰ ਹਲ ਜੋੜ ਮੈਂ ਲਿਆਵਾਂ। ਰਾਤ ਨੂੰ ਸਾਧ ਸਿੰਘ ਜੀ ਜਿਹੜੇ ਆਪਣੇ ਹਦਵਾਣੇ ਹੋਆ, ਹਦਵਾਣਾ ਵੀ ਕਹਿ ਰਿਹਾ ਉਹਨੂੰ, ਤਰਬੂਜ ਵੀ ਕਹਿ ਰਿਹਾ, ਲੈ ਗਿਆ ਇੱਕ ਪੰਸੇ ਲੈ ਗਿਆ ਤਰਬੂਜ, ਵੱਢ ਕੇ ਖਾਲੀ ਪਰ ਖੰਡ ਖੰਡ ਭਰ ਦੇ ਵਿੱਚ ਮਿੱਠਾ ਹੋ ਗਿਆ, ਕੋਈ ਪਹਿਲੇ ਮਿੱਠਾ ਹੋਆ ਬਾਲੇ।
ਕਹਾ ਪਾਂਡੋ ਆ ਗਏ ਬ੍ਰਾਹਮਣਾਂ ਦਾ ਰੂਪ ਕਰਕੇ, ਆਸਾ ਰਾਮ ਆ ਗਏ ਹੈ ਬਹੁਤ ਰਸਵਾਨ ਲੋਕ। ਲੈ ਜੀ ਕਿਆ ਕਿਹਾ? ਕਹਾ ਦਿਲ ਦੀ ਬਾਤ ਨਾ ਜਾਣੀ, ਆਈ ਹੈ ਕਿਹੜੇ ਲੋਕ ਤੇ ਇਹ ਹੁਸਨਾਂ ਦੀ ਪਟਰਾਣੀ, ਆਈ ਹੈ ਕਿਹੜੇ ਲੋਕ ਤੇ। ਜਦ ਦ੍ਰੋਪਦੀ ਸਭਾ ਦੇ ਵਿੱਚ ਨੂੰ ਦੇਖੀ ਤਾਂ ਦੇਖ ਕੇ ਅਨੁਮਾਨ ਲਾਉਣ ਲੱਗੇ ਵੀ ਆਹਾ ਹਾ, ਕਿਤੇ ਇੰਦਰ ਮਹਾਰਾਜ ਦੀ ਪਰੀ ਤਾਂ ਨਹੀਂ ਆ ਗਈ ਉਹ, ਕਿਤੇ ਸ਼ਿਵ ਜੀ ਮਹਾਰਾਜ ਕੀ ਗੌਰਜਾ ਤਾਂ ਨਹੀਂ ਆ ਗਈ। ਫਿਰ ਕਿਆ ਕਿਹਾ?
ਉਹ ਨਿਆਣੇ ਮਿੱਟੀ ਗੇਰ ਰਹੇ ਉੱਪਰ ਉਹਨਾਂ ਦੇ ਉੱਪਰ, ਉਹ ਉੱਪਰ ਦੇ।
ਤਾਂ ਕਹਾ ਰਾਜੇ ਰਾਜੇ ਪ੍ਰਿਥਵੀ ਕੇ ਉੱਥੇ ਹੋ ਗਏ ਇਕੱਠੇ, ਸਭ ਨੂੰ ਬਿਠਾਉਂਦੇ ਨਾਲ ਸਤਿਕਾਰ ਦੇ ਜੀ। ਬਲਦੇਵ ਕ੍ਰਿਸ਼ਨ ਵੀ ਜਦੀ ਆਉਣ ਪਹੁੰਚੇ, ਅੱਗੇ ਦੇਖੇ ਖੇਲ ਕਰਤਾਰ ਦੇ ਜੀ। ਦੇਖ ਕ੍ਰਿਸ਼ਨ ਨੂੰ ਸਭ ਰਾਜੇ ਖੜੇ ਹੋ ਗਏ, ਸੀਸ ਪਾਲ ਬੈਠਿਆ ਵਿੱਚ ਹੰਕਾਰ ਕੇ ਜੀ। ਆਸਾ ਰਾਮ ਕ੍ਰਿਸ਼ਨ ਵੀ ਬੈਠ ਗਿਆ, ਪਾਂਡਵਾਂ ਨੂੰ ਦੇਖਦਾ ਨਾਲ ਪਿਆਰ ਦੇ। ਲੈ ਜੀ ਜਦ ਫਿਰ ਰਾਜਾ ਦਰੋਪਦ ਆਪਣੇ ਪੁੱਤ ਨੂੰ ਕਹਿਣ ਲੱਗਿਆ, ਕਹਾ ਰਾਜਾ ਦਰੋਪਦ ਬੋਲਿਆ ਪੁੱਤ ਆਪਣੇ ਨੂੰ, ਸਭੇ ਰਾਜਿਆਂ ਨੂੰ ਐਲਾਨ ਸੁਣਾ ਦਿਓ ਜੀ, ਤੇਲ ਕੇ ਕੜਾਹੇ ਦੇ ਵਿੱਚ ਦੇਖ ਕਰਕੇ ਨਿਸ਼ਾਨਾ ਮੱਛੀ ਦੀ ਅੱਖ ਤੇ ਲਾ ਦਿਓ ਜੀ, ਉਹਦੇ ਨਾਲ ਮੈਂ ਤੁਹਾਨੂੰ ਪੁੱਤਰੀ ਨੂੰ ਕੋਈ ਖੁਸ਼ੀ ਦਾ ਚੰਦ ਚੜਾ ਦਿਓ ਜੀ। ਆਸਾ ਰਾਮ ਕਹਿੰਦਾ ਉੱਠੋ ਸੂਰਮਿਓ, ਇਸ ਕਾਜ ਨੂੰ ਫਤਿਹ ਪਾ ਦਿਓ। ਲੈ ਜੀ ਬੜੇ ਬੜੇ ਰਾਜੇ ਗਿਣਤੀ ਕੇ ਇੱਥੇ ਪਹੁੰਚ ਗਏ ਔਰ ਐਲਾਨ ਕਰਾਇਆ ਆਪਣੇ ਪੁੱਤ ਦੇ। ਕਿਆ ਕਿਹਾ ਜੀ? ਚੱਕੋ ਬੋਲੀ।
ਹਾਂਜੀ ਹਾਂਜੀ।
ਉਹ ਮੋੜ ਮੋੜ ਵਿਆਲ ਸਮਝਾਓ, ਉੱਠ ਸੂਰਮਿਓ, ਹੁਣ ਆਪਣਾ ਬਲ ਵਿਖਾਓ।
ਉੱਠ ਸੂਰਮਿਆ,
ਹੁਣ ਆਪਣਾ ਰੂਈ ਵਰੀ ਉੱਠੇ, ਕਹਿੰਦੇ ਯਾਰਾ ਸੰਤ ਜੀ।
ਕਹਿੰਦੇ ਯਾਰਾ ਸੰਤ ਜੀ।
ਓ ਮਾਲਾ ਪਾਣ ਖੱਟੇ
ਹੋਏ ਦੰਦ ਜੀ।
ਪੁੱਤ ਅੰਧ ਦਾ।
ਕਹਿੰਦੇ ਪੁੱਤ ਅੰਧ ਦਾ।
ਮਾਰਦਾ ਪਾਣੀ
ਉਹ ਵੀ ਬਹੁਤਾ ਲੰਘਦਾ।
ਸ਼ਾਬਾਸ਼। ਲੈ ਜੀ, ਬੜੇ ਬੜਿਆਂ ਦਾ ਨਿਸ਼ਾਨਾ ਵੇਧ ਨਹੀਂ ਹੁੰਦਾ ਫਿਰ। ਤਾਂ ਜੀ, ਕਿਆ ਕਿਹਾ ਜੀ, ਜਾਂ ਬੜੇ ਬੜਿਆਂ ਦਾ ਨਿਸ਼ਾਨਾ ਵੇਧ ਨਹੀਂ ਹੁੰਦਾ। ਕਹਾ ਫਿਰ ਕੌਣ? ਜਦ ਜੋਧ ਨੇ ਇਸ਼ਾਰਾ ਕਰਿਆ ਕੁੰਤੀ ਪੁੱਤ ਅਰਜ, ਕੁੰਤੀ ਪੁੱਤ ਕਰਨ ਨੂੰ ਵੀ ਮਿੱਤਰ ਤਾਂ ਨਿਸ਼ਾਨਾ ਵੇਦਨ ਕਰ, ਵਿਆਹ ਮੈਂ ਲੈ ਜੂੰਗਾ, ਕੋਈ ਬਾਤ ਨਹੀਂ ਹੈ, ਤਾਂ ਨਿਸ਼ਾਨਾ ਵੇਦਨ ਕਰ ਇੱਕ ਵਾਰੀ। ਲੈ ਜੀ, ਫਿਰ ਕੁੰਤੀ ਪੁੱਤ ਕਰਨ ਉੱਠਣ ਲੱਗਿਆ। ਕਹਾ ਜਦੀ ਕੁੰਤੀ ਪੁੱਤ ਕਰਨ ਉੱਠਿਆ ਹੈ, ਦੇਖ ਦ੍ਰੋਪਦੀ ਨੇ ਆਵਾਜ਼ ਮਾਰੀ ਹੈ ਜੀ, ਓ ਕਿੱਥੇ ਨਾਨਕੇ ਕਿੱਥੇ ਦਾਦਕੇ ਤੇਰੇ, ਕਿਆ ਹੈ ਜਾਤ ਤੁਮਾਰੀ ਹੈ ਜੀ, ਸੁਧਰ ਨਾਲ ਨਹੀਂ ਕੋਈ ਸੰਬੰਧ ਮੇਰਾ, ਤੈਨੂੰ ਸਾਫ਼ ਹੈ ਮੇਰੀ ਇਨਕਾਰੀ ਹੈ ਜੀ। ਆਸਾ ਰਾਮ ਪੁੱਛੈ ਪ੍ਰਤੀਤ ਤੇਰੀ, ਕੌਣ ਤੇਰਾ ਬਾਪ ਤੇ ਕੌਣ ਤੇਰੀ ਜਨਨਹਾਰੀ ਹੈ। ਤੇ ਕਹਾ ਰਾਜਾ ਦਰੋਪਦ ਕਚਹਿਰੀ ਮੈਂ ਬੋਲ ਰਿਹਾ, ਤਾਨੇ ਮਾਰ ਰਿਹਾ ਬਾਰੋ ਬਾਰੀ ਹੈ ਜੀ, ਕਿੱਥੇ ਮਰ ਜਾ ਮੈਂ। ਗੰਗਾ ਪੁੱਤ ਨੂੰ ਗੁੱਸਾ ਆ ਗਿਆ। ਕਹਾ ਉਸੀ ਵਕਤ ਮਾਂ ਗੰਗਾ ਪੁੱਤ ਨੂੰ ਆਇਆ ਗੁੱਸਾ, ਉੱਠਿਆ ਗੁੱਸੇ ਵਿੱਚ ਆ ਕੇ ਜੀ, ਉਹਨੂੰ ਦੇਖਦੇ ਆ ਤਮਾਮ ਰਾਜੇ, ਇਹ ਕੋਈ ਜਾਊਗਾ ਚੰਦ ਚੜਾ ਕੇ ਜੀ। ਬੱਲੇ ਬੱਲੇ ਉਹ ਗੰਗਾ ਪੁੱਤ ਤੇਰੇ, ਸਖੰਡੀ ਬੈਠ ਕੇ ਤੁਰਤਾ ਟਕਾ ਕੇ ਜੀ। ਆਸਾ ਰਾਮ ਤੂੰ ਤੋੜੇ ਪ੍ਰਤੀਗਿਆ ਨੂੰ, ਪਹਿਲਾਂ ਲੋਕਾਂ ਦੇ ਭਗਤ ਕੁਹਾ ਕੇ ਜੀ, ਹੁਣ ਐਡਾ ਬੜਾ ਬ੍ਰਹਮਚਾਰੀ ਹੋ ਕੇ ਭਗਤ ਭਗਤ ਲੋਕਾਂ ਦੇ ਕੁਹਾ ਕੇ ਹੁਣ ਤੂੰ ਆਪਣੇ ਆਪ ਨੂੰ ਤੁਰ ਰਿਹਾ। ਕਹਾ ਕਰਦੇ ਬਾਤ ਕਰਾਰੀ, ਚੁੱਪ ਕਰਕੇ ਬਹਿ ਜਾ ਰਾਜਾ, ਤੈਂ ਕਿਉਂ ਕਰੀ ਹੱਦ ਕਹਾਣੀ, ਰਾਜੇ ਨੂੰ ਚੁੱਪ ਕਰਕੇ ਬਹਿ ਜਾ। ਦਾ ਦੂਈ ਵਾਰ ਗੰਗਾ ਪੁੱਤ ਨੂੰ ਆਇਆ ਗੁੱਸਾ, ਉੱਠਿਆ ਗੁੱਸੇ ਵਿੱਚ ਆ ਕੇ ਜੀ, ਉਹਨੂੰ ਦੇਖਦੇ ਆ ਤਮਾਮ ਰਾਜੇ, ਇਹ ਕੋਈ ਜਾਊਗਾ ਚੰਦ ਚੜਾ ਕੇ ਜੀ। ਇੱਕ ਦ੍ਰਿਸ਼ਟੀ ਪਲਟੀ ਹੈ ਉੱਥੇ, ਫਿਰ ਜਦੇ ਬ੍ਰਾਹਮਣਾਂ ਦਾ ਰੂਪ ਕਰੀ ਬੈਠੇ ਕਿਸੇ ਕੇ ਪਛਾਣ ਨਹੀਂ ਆਏ। ਤਾਂ ਜਦ ਬੜੇ ਬੜੇ ਛਤਰੀਆਂ ਦੀ ਹਾਨੀ ਹੋ ਗਈ ਤਾਂ ਧਰਮ ਪੁੱਤ ਕਹਿਣ ਲੱਗਿਆ ਅਰਜਨ ਨੂੰ, ਉਹ ਵੀਰ ਅੱਜ ਮਾਰੇ ਸਭ ਛਤਰੀਆਂ ਦੀ ਹਾਨੀ ਹੋ ਗਈ, ਉਹ ਵੀਰ ਇੱਕ ਤਾਂ ਹੋਈ ਹੈ ਜਿਹੜਾ ਨਿਸ਼ਾਨਾ ਵੇਦਨ ਕਰ ਸਕਿਆ। ਅਰਜਨ ਨੂੰ ਕਹਿਣ ਲੱਗਿਆ। ਤਾਂ ਹੋਰ ਮੇਰੇ ਤੇਰੇ ਵਰਗੇ ਦੇਖਾਂ ਬਈ ਬਾਹਮਣਾਂ ਨੂੰ ਵੀ ਹਲਚਲ ਜੀ ਹੋ ਰਹੀ ਹੈ, ਵੀ ਬੜੇ ਬੜੇ ਉਹਨਾਂ ਰਾਜੇ ਹਾਰ ਗਏ, ਬਾਹਮਣਾਂ ਕੇ ਵੀ ਹਲਚਲ ਜੀ ਹੋ ਰਹੀ ਹੈ। ਕਹਾ ਪਾਰੇ ਜੀ ਇਹਨੂੰ ਦੁੱਖਾਂ ਦੇ ਵਿੱਚ ਤੇ ਕੱਢ ਦੇ ਵੀਰਾ, ਮਰਦੇ ਰਾਜੇ ਨੂੰ ਦੇ ਦੇ ਸਹਾਰੇ ਜੀ, ਮੱਛੀ ਬਿੱਲ ਗਏ ਪਰਨਾ ਲੈ ਦਰੋਪਤੀ ਨੂੰ, ਨਾਲੇ ਹੋ ਜੂਗੇ ਸਾਕ ਹਮਾਰੇ ਜੀ, ਤਿੰਨੇ ਜੁਗਾਂ ਮਾਂ ਕਦੀ ਛਤਰੀ ਨਾ ਵੀਰਿਆ ਹਾਰੇ। ਉਹ ਵੀਰ ਅਰਜਨ ਉੱਠਿਆ ਐਡਾ ਸੂਰਮਾ ਤਰਸ
ਏ ਗਾਰੀਓ ਕੁੰਤੀ ਪੁੱਤ ਅਰਜਨ ਉੱਠਿਆ, ਐਡਾ ਸੂਰਮਾ ਧਨਸ ਹੈ ਤਾਰੀਓ, ਕੁੰਤੀ ਪੁੱਤ ਅਰਜਨ ਉੱਠਿਆ, ਐਡਾ ਸੂਰਮਾ ਧਨਸ ਹੈ ਤਾਰੀਓ, ਕੁੰਤੀ ਪੁੱਤ ਅਰਜਨ ਉੱਠਿਆ, ਐਡਾ ਸੂਰਮਾ ਧਨਸ ਹੈ ਤਾਰੀਓ, ਕੁੰਤੀ ਪੁੱਤ ਅਰਜਨ ਉੱਠਿਆ, ਐਡਾ ਸੂਰਮਾ ਧਨਸ
ਲੋ ਜੀ, Puandi Akhara ਦੇਖ ਕੇ ਵਾਪਸ ਆਪਾਂ ਘਰ ਨੂੰ ਆ ਗਏ। ਪੁਆਂਧੀ ਅਖਾੜਾ ਹਲੇ ਵੀ ਚੱਲ ਰਿਹਾ ਹੈ, 4:30 ਵਜੇ ਦਾ ਟਾਈਮ ਹੋ ਗਿਆ। ਤੇ ਇੱਕ ਮਨਜੀਤ ਸਿੰਘ ਰਾਜਪੁਰਾ ਦਾ ਤੁਸੀਂ ਨਾਮ ਸੁਣਿਆ ਹੋਊਗਾ, ਜਿਨ੍ਹਾਂ ਨੇ ਪੁਆਂਧੀ ਬੋਲੀ ਨੂੰ ਕਾਫੀ ਮਾਣ ਬਖਸ਼ਿਆ। ਉਹਨਾਂ ਦਾ ਵੀ YouTube ਤੇ ਚੈਨਲ ਹੈਗਾ, ਬੀ ਸੋਸ਼ਲ ਚੈਨਲ ਹੈ। ਤੇ ਅੱਜ ਦੀ ਵੀਡੀਓ ਵਲੋਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ, ਜਿਹਦੇ 'ਚ ਆਪਾਂ ਨੇ ਪੁਆਂਧੀ ਲੋਕ ਸੀਗੇ ਜਿਹੜੇ ਰਾਜਪੁਰਾ, ਮੋਹਾਲੀ, ਜੀਰਕਪੁਰ, ਬਨੂੜ ਏਰੀਆ, ਉਸ ਏਰੀਆ ਜਿਹੜੀ ਬੋਲੀ ਹੈ ਪੁਆਂਧੀ ਬੋਲੀ ਹੈ, ਉਹਨਾਂ ਦਾ ਜੋ ਮਨੋਰੰਜਨ ਦਾ ਸਾਧਨ ਸੀਗਾ ਪੁਆਂਧੀ ਅਖਾੜੇ ਸੀਗੇ, ਜਿਵੇਂ ਆਪਾਂ ਦੇਖ ਕੇ ਆਏ ਹਾਂ। ਤੇ ਅੱਜ ਦੀ ਵੀਡੀਓ ਵਲੋਗ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ। ਵੀਡੀਓ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ।